ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। ਜਿਨ੍ਹਾਂ ਦੇ ਮਨ ਅੰਦਰ ਗੁਰੂ ਦੇ ਪ੍ਰਤੀ ਪ੍ਰੇਮ ਅਤੇ ਸ਼ਰਧਾ ਹੀ ਨਹੀਂ, ਉਹ ਤਾਂ ਰੱਬ ਨੂੰ ਮੰਨਦੇ ਹੀ ਨਹੀਂ। ਗੱਲ ਤਾਂ ਸਾਰੀ ਭਰੋਸੇ ਦੀ ਹੁੰਦੀ ਹੈ ਅਤੇ ਜਿਨ੍ਹਾਂ ਨੂੰ ਭਰੋਸਾ ਹੋਵੇ, ਰੱਬ ਉਹਨਾਂ ਨੂੰ ਦਰਸ਼ਨ ਵੀ ਰੋਜ਼ ਦਿੰਦਾ ਹੈ, ਉਹਨਾਂ ਦੇ ਸਾਰੇ ਕੰਮ ਵੀ ਸਵਾਰਦਾ ਹੈ। ਸਿੱਖੀ ਦੀ ਪੂਰੀ ਰਹਿਤ ਦੇ ਨਾਲ ਪਿਆਰ ਅਤੇ ਸ਼ਰਧਾ, ਨਿਸ਼ਚਾ ਅਤੇ ਕਮਾਈ ਦੀ ਵੀ ਲੋੜ ਹੈ। ਚਾਹੇ ਅੱਜ ਕੱਲ੍ਹ ਸਕੂਲਾਂ ਕਾਲਜਾਂ ਦੀਆਂ ਲੜਕੀਆਂ ਵਿੱਚ ਪ੍ਰੇਮ ਸ਼ਰਧਾ ਗੁਰੂ ਘਰ ਦੀ ਰਹਿਤ ਵਿਖਾਵੇ ਮਾਤਰ ਵੀ ਹੋ ਗਈ ਹੈ, ਪਰ ਕਿਸੇ ਕਿਸੇ ਸਿੱਖ ਘਰਾਣੇ ਵਿੱਚ ਲੜਕੀਆਂ ਬੜੀਆਂ ਸ਼ਰਧਾ ਵਾਲੀਆਂ ਗੁਰੂ ਘਰ ਤੇ ਸੰਤ ਮਾਰਗ ਦੀਆਂ ਪ੍ਰੇਮਣਾ ਵੀ ਹਨ। ਸਾਡੀ ਅੱਜ ਦੀ ਇੱਕ ਪ੍ਰੇਮ ਅਤੇ ਸ਼ਰਧਾ ਵਾਲੀ ਲੜਕੀ ਦੀ ਸਾਖੀ, ਜਿਸ ਨੂੰ ਇੱਕ ਸੰਤਾਂ ਦੇ ਦਰਸ਼ਨ ਹੋਏ। ਸੰਤਾਂ ਨੇ ਉਸ ਨੂੰ ਗੁਰੂ ਘਰ ਦੀ ਪ੍ਰੇਮਨ ਜਾਣ ਕੇ ਇੱਕ ਪੋਥੀ ਦਿੱਤੀ ਅਤੇ ਕਿਹਾ ਕਿ ਤੂੰ ਇਸ ਦਾ ਪ੍ਰੇਮ ਨਾਲ ਪਾਠ ਕਰਿਆ ਕਰ, ਤੈਨੂੰ ਗੁਰੂ ਦੇ ਦਰਸ਼ਨ ਹੋਣਗੇ। ਉਸ ਲੜਕੀ ਨੇ ਵੀ ਸੰਤਾਂ ਦਾ ਉਪਦੇਸ਼ ਚੰਗੀ ਤਰ੍ਹਾਂ ਦ੍ਰਿੜ ਕਰ ਲਿਆ ਅਤੇ ਪੂਰੀ ਕਮਾਈ ਕਰਨ ਲੱਗ ਪਈ। ਗੁਰੂ ਦੇ ਪ੍ਰੇਮ ਵਿੱਚ ਐਸੀ ਰੰਗੀ ਗਈ ਕਿ ਹਰ ਵੇਖਣ ਵਾਲੇ ਨੂੰ ਹੈਰਾਨਗੀ ਹੁੰਦੀ ਸੀ। ਪਰ ਉਸ ਨਾਲ ਵੈਰ ਰੱਖਣ ਵਾਲਿਆਂ ਨੇ ਇੱਕ ਦਿਨ ਉਸ ਦੀ ਪੋਥੀ ਨੂੰ ਹੀ ਚੁਰਾ ਲਿਆ ਅਤੇ ਲੜਕੀ ਨੇ ਖਾਣਾ ਪੀਣਾ ਹੀ ਛੱਡ ਦਿੱਤਾ। ਖਾਣਾ ਪੀਣਾ ਛੱਡਣ ਕਰਕੇ ਬੇਸੁੱਧ ਜਿਹੀ ਹੋ ਗਈ, ਬੜੀ ਹੀ ਜ਼ਿਆਦਾ ਕਮਜ਼ੋਰੀ ਆ ਗਈ। ਪਰ ਉਸ ਰੱਬ ਤੋਂ ਉਸ ਲੜਕੀ ਦੀ ਹਾਲਤ ਨਾ ਦੇਖੀ ਗਈ। ਉਸ ਦੀ ਇਸ ਪ੍ਰੇਮ ਅਤੇ ਸ਼ਰਧਾ ਨੂੰ ਵੇਖ ਕੇ ਗੁਰੂ ਮਹਾਰਾਜ ਨੂੰ ਦਰਸ਼ਨ ਦੇਣੇ ਹੀ ਪਏ ਅਤੇ ਕਿਸ ਤਰ੍ਹਾਂ ਉਹ ਪੋਥੀ ਸਾਹਮਣੇ ਆਈ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਿਮੀਂਦਾਰ ਜੋ ਕਿ ਹੱਕ ਦੀ ਕਮਾਈ ਕਰਦਾ ਸੀ ਅਤੇ ਦਸਵੰਧ ਵੀ ਕੱਢਦਾ ਸੀ, ਗੁਰੂ ਘਰ ਪ੍ਰਤੀ ਉਸ ਦਾ ਬੜਾ ਹੀ ਅਥਾਹ ਪ੍ਰੇਮ ਸੀ। ਉਸ ਦੀ ਲੜਕੀ ਵੀ ਗੁਰੂ ਘਰ ਨੂੰ ਬੜਾ ਪ੍ਰੇਮ ਕਰਦੀ ਸੀ। ਇੱਕ ਦਿਨ ਕਿਸੇ ਕੰਮ ਕਾਰਨ ਜ਼ਿਮੀਂਦਾਰ ਨੂੰ ਬਾਹਰ ਜਾਣਾ ਪੈ ਗਿਆ। ਉਸ ਦੇ ਪਿੱਛੋਂ ਉਸ ਦੇ ਘਰ ਇੱਕ ਪੂਰਨ ਕਮਾਈ ਵਾਲਾ ਸੰਤ ਆ ਗਿਆ। ਉਸ ਲੜਕੀ ਨੇ ਬੜੇ ਪ੍ਰੇਮ ਨਾਲ ਸੰਤਾਂ ਦੀ ਸੇਵਾ ਕੀਤੀ ਅਤੇ ਗੁਰੂ ਘਰ ਦੀਆਂ ਸਾਖੀਆਂ ਸੁਣਨ ਦੀ ਇੱਛਾ ਪ੍ਰਗਟ ਕੀਤੀ। ਉਸ ਸੰਤ ਨੇ ਵੀ ਗੁਰੂ ਸਾਹਿਬ ਦੀਆਂ ਸ਼ਹੀਦੀਆਂ, ਸਾਹਿਬਜ਼ਾਦੇ ਦੀਆਂ ਕੁਰਬਾਨੀਆਂ, ਭਾਈ ਮਨੀ ਸਿੰਘ, ਤਾਰੂ ਸਿੰਘ ਆਦਿ ਸਾਰੀਆਂ ਸਾਖੀਆਂ ਬੜੇ ਹੀ ਪ੍ਰੇਮ ਨਾਲ ਸੁਣਾਈਆਂ। ਜਿਸ ਤਰ੍ਹਾਂ ਚਿੱਟਾ ਕੱਪੜਾ ਛੇਤੀ ਰੰਗਿਆ ਜਾਂਦਾ ਹੈ, ਇਸੇ ਤਰ੍ਹਾਂ ਉਸ ਲੜਕੀ ਦਾ ਸਾਫ਼ ਮਨ ਬੜੀ ਹੀ ਛੇਤੀ ਪਰਮਾਤਮਾ ਨਾਲ ਰੰਗਿਆ ਗਿਆ ਅਤੇ ਉਹ ਸੰਤਾਂ ਨੂੰ ਕਹਿਣ ਲੱਗੀ, ਮੈਂ ਵੀ ਸਿੱਖੀ ਦੀ ਪੂਰੀ ਰਹਿਤ ਮਰਿਆਦਾ ਰੱਖਾਂਗੀ। ਸੰਤ ਜੀ, ਕੋਈ ਉਪਦੇਸ਼ ਦਿਓ ਜਿਸ ਕਰਕੇ ਸਾਡਾ ਉਧਾਰ ਹੋ ਜਾਏ, ਸੰਸਾਰ ਮਾਰਗ ਸੁੱਖ ਨਾਲ ਬਤੀਤ ਹੋਵੇ ਅਤੇ ਅੰਤ ਨੂੰ ਇਸ ਔਖੇ ਘਾਟ ਤੋਂ ਵੀ ਤਰ ਜਾਈਏ। ਸੰਤਾਂ ਨੇ ਗੁਰੂ ਘਰ ਦੀ ਪ੍ਰੇਮਨ ਜਾਣ ਕੇ ਉਪਦੇਸ਼ ਦਿੱਤਾ ਅਤੇ ਉਸ ਨੂੰ ਇੱਕ ਪੰਜ ਗ੍ਰੰਥੀ ਲਿਖਤ ਵਾਲੀ ਦਿੱਤੀ।
ਜੋ ਕਿ ਬੜੀ ਹੀ ਪੁਰਾਣੀ ਪੋਥੀ ਸੀ, ਅਤੇ ਆਖਿਆ, ਤੂੰ ਇਸ ਦਾ ਪ੍ਰੇਮ ਨਾਲ ਪਾਠ ਕਰਿਆ ਕਰ, ਤੈਨੂੰ ਗੁਰੂ ਦੇ ਦਰਸ਼ਨ ਜ਼ਰੂਰ ਹੋਣਗੇ। ਜਦੋਂ ਤੈਨੂੰ ਪੰਜ ਬਾਣੀਆਂ ਕੰਠ ਹੋ ਜਾਣ, ਉਸ ਸਮੇਂ ਤੂੰ ਅੰਮ੍ਰਿਤ ਜ਼ਰੂਰ ਛਕ ਲੈਣਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੈਨੂੰ ਜ਼ਰੂਰ ਦਰਸ਼ਨ ਹੋਣਗੇ। ਇਸ ਲੜਕੀ ਨੇ ਵੀ ਸੰਤਾਂ ਦਾ ਉਪਦੇਸ਼ ਚੰਗੀ ਤਰ੍ਹਾਂ ਦ੍ਰਿੜ ਕਰ ਲਿਆ ਅਤੇ ਇਸ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਇਹ ਸੰਤ ਨਾਮਧਾਰੀ ਸ੍ਰੀ ਬਾਬਾ ਰਾਮ ਸਿੰਘ ਜੀ ਦੇ ਮਾਰਗ ਦੇ ਮਹਾਪੁਰਸ਼ ਸਨ, ਜੋ ਕਮਾਈ ਵਿੱਚ ਪੂਰਨ ਸਿੱਖੀ ਧਰਮ ਦੇ ਰਹਿਤਵਾਨ ਵੀ ਸਨ। ਇਹ ਸੰਤ ਤਾਂ ਉਪਦੇਸ਼ ਦੇ ਕੇ ਚਲੇ ਗਏ, ਪਰ ਉਸ ਲੜਕੀ ਨੇ ਐਸੀ ਕਮਾਈ ਕੀਤੀ, ਐਸੀ ਪ੍ਰੇਮਣ ਬਣੀ ਗੁਰੂ ਘਰ ਦੀ, ਗੁਰੂ ਦੇ ਪ੍ਰੇਮ ਵਿੱਚ ਐਸੀ ਰੰਗੀ ਗਈ ਕਿ ਜੋ ਵੀ ਘਰ ਜਾਂ ਬਾਹਰ ਦਾ ਉਸ ਨੂੰ ਦੇਖਦਾ ਸੀ, ਦੇਖ ਕੇ ਹੈਰਾਨ ਹੀ ਹੁੰਦਾ ਸੀ। ਉਸਦੇ ਮਾਪੇ ਵੀ ਇਹੀ ਆਖਦੇ ਸਨ ਕਿ ਇਸ ਨੂੰ ਕੌਣ ਉਪਦੇਸ਼ ਦੇ ਗਿਆ ਜੋ ਇਹ ਗੁਰੂ ਦੇ ਪ੍ਰੇਮ ਵਿੱਚ ਪੂਰੀ ਤਰ੍ਹਾਂ ਰੰਗੀ ਗਈ ਹੈ। ਉਸ ਜ਼ਿਮੀਂਦਾਰ ਦਾ ਇੱਕ ਭਰਾ ਸੀ ਜਿਹੜਾ ਇਸ ਨਾਲ ਬੜਾ ਵੈਰ ਰੱਖਦਾ ਸੀ। ਇੱਕ ਦਿਨ ਮੌਕਾ ਵੇਖ ਕੇ ਉਸਨੇ ਘਰ ਦਾ ਸਾਰਾ ਸਮਾਨ ਚੁਰਾ ਲਿਆ ਅਤੇ ਉਸ ਸਮਾਨ ਦੇ ਨਾਲ-ਨਾਲ ਸੰਤਾਂ ਵੱਲੋਂ ਦਿੱਤੀ ਗਈ ਉਹ ਪੋਥੀ ਵੀ ਚੁਰਾ ਲਈ ਅਤੇ ਉਸਨੇ ਸੋਚਿਆ ਕਿ ਇਹ ਸਮਾਨ ਤਾਂ ਮੈਂ ਇਹ ਕਹਿ ਕੇ ਵੇਚ ਦਵਾਂਗਾ ਕਿ ਮੇਰਾ ਹੈ, ਪੁਰਾਣਾ ਹੋ ਗਿਆ ਹੈ। ਤਾਂ ਸੋਚਣ ਲੱਗਾ ਕਿ ਜੇਕਰ ਕਿਸੇ ਨੇ ਮੇਰੇ ਘਰ ਦੀ ਤਲਾਸ਼ੀ ਲਈ ਤਾਂ ਇਹ ਪੋਥੀ ਜ਼ਰੂਰ ਪਛਾਣੀ ਜਾਣੀ ਹੈ। ਇਹ ਸੋਚ ਕੇ ਉਸਨੇ ਸੁੰਦਰ ਪੋਥੀ ਨੂੰ ਖੂਹ ਵਿੱਚ ਸੁੱਟ ਦਿੱਤਾ ਅਤੇ ਬਾਕੀ ਦਾ ਸਮਾਨ ਉਸਨੇ ਇੱਧਰ ਉੱਧਰ ਕਰਕੇ ਵੇਚ ਦਿੱਤਾ। ਉਧਰ ਉਹ ਲੜਕੀ ਪੋਥੀ ਦੇ ਗਵਾਚਣ ਕਰਕੇ ਬੜਾ ਹੀ ਦੁਖੀ ਹੋਈ, ਅੰਨ ਜਲ ਹੀ ਤਿਆਗ ਦਿੱਤਾ ਅਤੇ ਪਾਗਲਾਂ ਵਾਂਗ ਬਾਬਾ ਪੋਥੀ ਦੇ, ਬਾਬਾ ਪੋਥੀ ਦੇ ਇਸ ਤਰ੍ਹਾਂ ਹੀ ਕਹਿੰਦੀ ਰਿਹਾ ਕਰੇ। ਰੋਂਦੀ ਰੋਂਦੀ ਦੀਆਂ ਅੱਖਾਂ ਸੁੱਜ ਗਈਆਂ, ਗਲਾ ਰੁਕ ਗਿਆ। ਪ੍ਰੇਮ ਦੀ ਲਗਨ ਵਿੱਚ ਰਾਤ ਦਿਨ ਪੋਥੀ ਨੂੰ ਯਾਦ ਕਰਦੀ ਰਹਿੰਦੀ ਸੀ, ਬੇਹੋਸ਼ ਹੋ ਕੇ ਡਿੱਗ ਪੈਂਦੀ ਸੀ, ਸੁੱਧ ਬੁੱਧ ਭੁੱਲ ਜਾਇਆ ਕਰਦੀ ਸੀ। ਉਸਦੇ ਮਾਤਾ-ਪਿਤਾ ਨੇ ਉਸਦੀ ਇਹ ਹਾਲਤ ਦੇਖੀ ਅਤੇ ਧੀ ਨੂੰ ਪੁੱਛਿਆ, ਤੈਨੂੰ ਕੀ ਦੁੱਖ ਹੈ? ਉਹ ਲੜਕੀ ਉੱਠ ਬੈਠੀ ਅਤੇ ਉੱਚੀ ਉੱਚੀ ਰੋਣ ਲੱਗੀ ਅਤੇ ਬੋਲਣ ਲੱਗੀ, ਬਾਬਾ ਪੋਥੀ ਦੇ, ਬਾਬਾ ਪੋਥੀ ਦੇ। ਜਦੋਂ ਇਸ ਤਰ੍ਹਾਂ ਕਮਲਿਆਂ ਵਾਂਗ ਬੋਲਣ ਲੱਗ ਪਈ ਤਾਂ ਮਾਤਾ-ਪਿਤਾ ਨੇ ਪੋਥੀ ਦੇ ਗਵਾਚਣ ਦਾ ਕਾਰਨ ਸਮਝ ਲਿਆ ਅਤੇ ਆਪਣੇ ਭਰਾ ਨੂੰ ਜਾ ਕੇ ਕਿਹਾ, ਕਿਉਂਕਿ ਵਿੱਚੋਂ ਤਾਂ ਉਹਨਾਂ ਨੂੰ ਪਤਾ ਹੀ ਸੀ ਕਿ ਸਾਡਾ ਸਮਾਨ ਹੋਰ ਕਿਸੇ ਨੇ ਨਹੀਂ ਚੁਰਾਇਆ, ਇਸ ਲਈ ਸਿੱਧਾ ਜਾ ਕੇ ਭਰਾ ਨੂੰ ਕਹਿਣ ਲੱਗੇ ਕਿ ਤੂੰ ਸਾਡਾ ਸਾਰਾ ਸਮਾਨ ਚਾਹੇ ਨਾ ਦੇ, ਪਰ ਸਾਡੀ ਧੀ ਦੀ ਪੋਥੀ ਦੇ ਦੇ। ਪਰ ਉਸ ਦਾ ਬੇਸਮਝ ਭਰਾ ਕਹਿਣ ਲੱਗਾ ਕਿ ਮੈਨੂੰ ਚੋਰ ਬਣਾਉਂਦੇ ਹੋ, ਮੈਂ ਤੁਹਾਡੀ ਪੋਥੀ ਨਹੀਂ ਦੇਖੀ, ਮੈਨੂੰ ਕੀ ਪਤਾ ਪੋਥੀ ਕੀ ਹੁੰਦੀ ਹੈ, ਤੁਹਾਡਾ ਸਾਰਾ ਸਮਾਨ ਚੋਰੀ ਹੋ ਗਿਆ ਹੈ ਅਤੇ ਚੋਰ ਮੈਨੂੰ ਬਣਾਉਂਦੇ ਹੋ। ਨਾ ਹੀ ਮੈਨੂੰ ਤੁਹਾਡੇ ਸਮਾਨ ਦਾ ਪਤਾ ਹੈ, ਨਾ ਹੀ ਮੈਨੂੰ ਉਸ ਪੋਥੀ ਦਾ ਪਤਾ ਹੈ। ਉਸ ਦੇ ਮਾਪੇ ਵਾਪਸ ਆ ਗਏ। ਉਧਰ ਉਹ ਲੜਕੀ ਜਲ ਤਿਆਗ ਕਰਨ ਦੇ ਕਾਰਨ ਬੇਸੁੱਧ ਹੀ ਪਈ ਰਹਿੰਦੀ ਸੀ, ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਜਦੋਂ ਲੋਕਾਂ ਨੇ ਵੀ ਉਸ ਦੀ ਇਹ ਹਾਲਤ ਦੇਖੀ ਤਾਂ ਉਸ ਜ਼ਿਮੀਂਦਾਰ ਦੇ ਭਰਾ ਕੋਲ ਆਏ ਅਤੇ ਉਸ ਨੂੰ ਖੁਦਾ ਦੇ ਵਾਸਤੇ ਪਾਏ। ਤਾਂ ਉਸ ਜ਼ਿਮੀਂਦਾਰ ਦੇ ਭਰਾ ਨੇ ਦੱਸਿਆ ਕਿ ਪੋਥੀ ਤਾਂ ਉਸਨੇ ਖੂਹ ਵਿੱਚ ਸੁੱਟ ਦਿੱਤੀ ਹੈ। ਜਦੋਂ ਇਹ ਗੱਲ ਉਸ ਲੜਕੀ ਨੂੰ ਪਤਾ ਚੱਲੀ, ਉਹ ਉੱਠ ਭੱਜੀ ਅਤੇ ਖੂਹ ਤੇ ਜਾ ਕੇ ਉੱਚੀ ਉੱਚੀ ਫੇਰ ਬੋਲਣ ਲੱਗੀ ਕਿ ਬਾਬਾ ਪੋਥੀ ਦੇ, ਬਾਬਾ ਪੋਥੀ ਦੇ। ਅੱਖਾਂ ਤਾਂ ਸੁੱਜੀਆਂ ਹੋਈਆਂ ਸਨ, ਉਸ ਦਾ ਗਲਾ ਵੀ ਰੁਕ ਗਿਆ, ਪਰ ਉਸ ਦੀ ਇਹ ਆਵਾਜ਼ ਸਾਫ਼ ਦਿਲ ਨਾਲ ਇਸ ਤਰ੍ਹਾਂ ਖੂਹ ਵਿੱਚ ਗਈ ਕਿ ਮਾਨੋ ਪਰਮੇਸ਼ਵਰ ਨੇ ਸੁਣ ਹੀ ਲਈ। ਉਹ ਪੋਥੀ ਉਸੇ ਵੇਲੇ ਖੂਹ ਤੋਂ ਤਰ ਆਈ ਅਤੇ ਇੱਕ ਆਦਮੀ ਨੇ ਕੱਢ ਕੇ ਲੜਕੀ ਨੂੰ ਫੜਾਈ।
ਉਸ ਪੋਥੀ ਨੂੰ ਦੇਖ ਕੇ ਲੜਕੀ ਨੂੰ ਬੜੀ ਖੁਸ਼ੀ ਹੋਈ ਅਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਤਾ। ਜਦੋਂ ਪੋਥੀ ਨੂੰ ਧਿਆਨ ਨਾਲ ਵੇਖਿਆ ਤਾਂ ਪੋਥੀ ਦੇ ਬਾਹਰੋਂ ਮਾੜੇ ਮਾੜੇ ਰੁਮਾਲੇ ਹੀ ਭਿੱਜੇ ਸਨ, ਅੱਖਰਾਂ ਤੱਕ ਤਾਂ ਪਾਣੀ ਗਿਆ ਹੀ ਨਹੀਂ ਸੀ, ਜੋ ਕਿ ਕਿਸੇ ਕੌਤਕ ਨਾਲੋਂ ਘੱਟ ਨਹੀਂ ਸੀ। ਸਾਰੇ ਲੋਕ ਇਹ ਕੌਤਕ ਦੇਖ ਕੇ ਹੈਰਾਨ ਹੋ ਗਏ। ਉਸ ਲੜਕੀ ਨੇ ਪੋਥੀ ਦਾ ਸਾਰਾ ਪਾਠ ਕਰਕੇ ਫਿਰ ਤੀਸਰੇ ਦਿਨ ਕੁਝ ਖਾਧਾ ਪੀਤਾ। ਇਸ ਸਾਖੀ ਤੋਂ ਤਾਂ ਇਹੀ ਸੇਧ ਮਿਲਦੀ ਹੈ ਕਿ ਗੱਲ ਤਾਂ ਸਾਰੀ ਪ੍ਰੇਮ ਦੀ ਹੁੰਦੀ ਹੈ। ਜਿਸ ਨੂੰ ਪ੍ਰੇਮ ਹੋਵੇ ਉਸ ਦਾ ਸਾਰਾ ਕੁਝ ਸਵਰ ਜਾਂਦਾ ਹੈ, ਕਿਉਂਕਿ ਪ੍ਰਭੂ ਨਾਲ ਪ੍ਰੇਮ ਕਰਨ ਵਾਲਿਆਂ ਦਾ ਦੁਨੀਆ ਉੱਤੇ ਕੋਈ ਕੰਮ ਅਟਕਦਾ ਨਹੀਂ, ਕੋਈ ਉਹਨਾਂ ਦਾ ਮਾੜਾ ਕਰ ਨਹੀਂ ਪਾਉਂਦਾ, ਕੋਈ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਗੁਰੂ ਮਹਾਰਾਜ ਆਪ ਉਸ ਦੇ ਕਾਰਜ ਸਵਾਰਦੇ ਹਨ। ਜੋ ਕੋਈ ਵੀ ਆਪਣਾ ਆਪ ਤਿਆਗ ਕੇ ਇੱਕ ਵਾਰੀ ਉਸ ਦੀ ਸ਼ਰਨ ਵਿੱਚ ਆ ਜਾਂਦਾ ਹੈ, ਪਰਮਾਤਮਾ ਫਿਰ ਉਸ ਨੂੰ ਗਲੇ ਨਾਲ ਲਗਾ ਲੈਂਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਸ਼ਰਨ ਆਏ ਨੂੰ ਉਹ ਐਸਾ ਗਲੇ ਨਾਲ ਲਗਾਉਂਦਾ ਹੈ ਕਿ ਸੰਸਾਰ ਰੂਪੀ ਭੌਜਲ ਵਿੱਚੋਂ ਤਾਂ ਪਾਰ ਹੀ ਕਰ ਦਿੰਦਾ ਹੈ, ਲੋਕ ਪਰਲੋਕ ਵਿੱਚ ਵੀ ਸਹਾਈ ਹੁੰਦਾ ਹੈ। ਆਪਣੇ ਭਗਤਾਂ ਦੀ ਪੈਜ ਉਹ ਜੁਗੋ ਜੁਗ ਰੱਖਦਾ ਆਇਆ ਹੈ, ਜਿਵੇਂ ਕਿ ਫਰਮਾਨ ਹੈ, ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੈ, ਆਪਣਿਆਂ ਭਗਤਾਂ ਕੀ ਪੈਰੀ ਪਾਵੈ। ਇਸ ਲਈ ਬਾਕੀ ਸਾਰੇ ਝੂਠੇ ਆਸਰੇ ਛੱਡ ਕੇ ਉਸ ਇੱਕ ਦੀ ਓਟ ਲੈਣੀ ਚਾਹੀਦੀ ਹੈ। ਗੁਰੂ ਅਰਜਨ ਦੇਵ ਜੀ ਬਾਣੀ ਵਿੱਚ ਫਰਮਾਉਂਦੇ ਹਨ ਕਿ ਉਸ ਇੱਕ ਪਾਰਬ੍ਰਹਮ ਦੀ ਓਟ ਲਈ ਜਾਵੇ ਜਿਸ ਦੇ ਅਧੀਨ ਸਾਰੇ ਖੰਡ ਅਤੇ ਬ੍ਰਹਿਮੰਡ ਹਨ। ਪਰਮਾਤਮਾ ਦੀ ਓਟ ਜਾਂ ਆਸਰਾ ਹਰ ਕੋਈ ਲੋੜਦਾ ਹੈ, ਪਰ ਹਰ ਇੱਕ ਨੂੰ ਉਸ ਦੀ ਓਟ ਪ੍ਰਾਪਤ ਨਹੀਂ ਹੁੰਦੀ। ਉਸ ਪਰਮਾਤਮਾ ਦੀ ਗੋਦ ਦਾ ਨਿੱਘ ਮਾਣਨ ਲਈ ਮਨੁੱਖ ਗੁਰਬਾਣੀ ਦੇ ਉਪਦੇਸ਼ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਹੋਏ, ਆਪਣਾ ਸਭ ਕੁਝ ਉਸ ਨੂੰ ਸੌਂਪ ਕੇ, ਉਸ ਦੀ ਰਜ਼ਾ ਵਿੱਚ ਰਹਿੰਦੇ ਹੋਏ, ਉਸ ਉੱਤੇ ਪੂਰਨ ਭਰੋਸਾ ਰੱਖਦੇ ਹੋਏ ਉਸੇ ਦਾ ਹੋ ਜਾਵੇ ਅਤੇ ਸਦਾ ਉਸ ਅੱਗੇ ਇਹੀ ਅਰਦਾਸ ਕਰੇ, ਹੇ ਵਾਹਿਗੁਰੂ, ਮੇਰੇ ਮੂਰਖ ਉੱਤੇ ਦਇਆ ਕਰੋ ਅਤੇ ਆਪਣੀ ਸ਼ਰਨ ਵਿੱਚ ਰੱਖੋ। ਮੈਂ ਮੂਰਖ ਉੱਪਰ ਕਰੋ ਦਇਆ, ਤੋ ਸਰਨਾਗਤ ਰਹੋ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।